ਭਾਣਜੇ ਦਾ ਵਿਆਹ ਦੇਖਣ ਗਏ ਗ੍ਰੰਥੀ ਸਿੰਘ ਦੀ ਗੱਡੀ ਨੂੰ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਹਾਲਾਂਕਿ ਇਹ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਦਰਅਸਲ ਇਹ ਮਾਮਲਾ ਜਿਹੜਾ ਹੈ, ਇਹ ਤਾਰ ਤਾਰਾ ਦੇ ਫਤਿਹਾਬਾਦ ਦਾ ਹੈ, ਜਿੱਥੇ ਦਰਅਸਲ ਇਹ ਮਾਮਲਾ ਦਰਅਸਲ ਖਬਰ ਤਾਰ ਤਾਰਾ ਦੇ ਫਤਿਹਾਬਾਦ ਦੀ ਹੈ, ਜਿੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਵਿਆਹ ਵੇਖਣ ਆਏ ਗ੍ਰੰਥੀ ਸਿੰਘ ਦੀ ਗੱਡੀ ਨੂੰ ਅੱਗ ਲਗਾ ਕੇ ਫੂਕ ਦਿੱਤਾ ਗਿਆ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਗ੍ਰੰਥੀ ਸਿੰਘ ਨੇ ਦੱਸਿਆ ਕਿ ਮੈਂ ਆਪਣੇ ਭਾਂਜੇ ਦਾ ਵਿਆਹ ਵੇਖਣ ਦੇ ਲਈ ਨਕੋਦਰ ਤੋਂ ਫਤਿਹਾਬਾਦ ਪਰਿਵਾਰ ਸਣੇ ਪੁੱਜਿਆ ਸੀ ਤੇ ਆਪਣੀ ਗੱਡੀ ਬਾਹਰ ਖੜੀ ਕਰਕੇ ਵਿਆਹ ਵਾਲੇ ਘਰ ਦੇ ਵਿੱਚ ਚਲਾ ਗਿਆ, ਜਿਸ ਤੋਂ ਬਾਅਦ ਰਾਤ ਨੂੰ ਦੋ ਵਿਅਕਤੀ ਜੋ ਕਿ ਸਕੂਟੀ ਤੇ ਆਏ, ਜਿਨ੍ਹਾਂ ਨੇ ਗੱਡੀ ਨੂੰ ਅੱਗ ਲਗਾ ਕੇ ਫੂਕ ਦਿੱਤਾ ਹੈ। ਜਿਸ ਵਾਰਦਾਤ ਨੂੰ ਕੈਮਰੇ ਦੇ ਵਿੱਚ ਕੈਦ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਕੋਲ ਉਹਨਾਂ ਇਨਸਾਫ ਦੀ ਹੁਣ ਮੰਗ ਕੀਤੀ ਹੈ।
ਕੋਈ ਨਹੀਂ, ਫੇਰ ਟੈਨਸ਼ਨ ਕਾਹਤੋਂ ਲੈਨੇ ਲੈ?
ਗੱਡੀ ਆ ਫੇਰ ਆ ਜੂਗੀ।
ਹੋਰ ਆ ਜੂਗੀ ਭਰਾਵਾ, ਐਵੇਂ ਨਹੀਂ ਟੈਨਸ਼ਨ ਲਈ ਹੁੰਦੀ, ਗੱਡੀ ਹੋਰ ਆ ਜੂਗੀ।
ਮਾਤਾ, ਚੁੱਪ ਕਰੋ ਯਾਰ, ਚੁੱਪ ਕਰੋ, ਰੋਣਾ ਨਹੀਂ।
ਪਾਣੀ ਫੁੱਲ ਛੱਡੋ ਮਾੜਾ, ਪਾਣੀ ਜ਼ਿਆਦਾ ਛੱਡੋ। ਪਤਾ ਨਹੀਂ ਯਾਰ, ਕੋਈ ਲਾ ਗਿਆ, ਅੱਗ ਲਾ ਗਿਆ ਕੋਈ।
ਜਾਣ ਕੇ ਲੱਗ ਗਿਆ ਨਾ।
ਹੂੰ।
ਇਦਾਂ ਹੋ ਹੀ ਨਹੀਂ ਸਕਦਾ ਮਹਾਰਾਜ।
ਅੱਗ ਲੱਗ ਹੀ ਨਹੀਂ ਸਕਦੀ।
ਲੱਗ ਹੀ ਨਹੀਂ ਸਕਦੀ ਅੱਗ ਬੰਦ ਗੱਡੀ ਨੂੰ।
ਉਹ ਬਾਲਟੀ ਫੜੋ। ਅਸੀਂ ਲਾਇਆ ਵੀਰ ਜੀ ਫੋਨ।
ਹੈਂ?
ਸਾਡੇ ਮਤਲਬ ਫਾਦਰ ਸਾਹਿਬ ਮੁਰਗੇ ਦਾ ਕੰਮ ਕਰਦੇ ਨਾ ਰਾਤ ਨੂੰ।
ਹਾਂ।
ਗੱਡੀ ਲੋਡ ਕਰਨ ਜਾਂਦੇ ਤੇ ਉਹਨਾਂ ਨੂੰ ਮੈਂ ਤੁਰ ਕੇ ਡਰੇ, ਉਹ ਭਾਬੀ ਹੋਣੀ ਕੰਮ ਕਰਦੇ ਨਾ ਤੁਹਾਡੇ ਘਰੇ।
ਹਾਂ।
ਕੰਮ ਵਾਲੇ, ਉਹਨੂੰ ਦੱਸਿਆ ਸੀ ਕਿ ਮਤਲਬ ਉਹਨਾਂ ਨੂੰ ਦੱਸ ਦਿਓ ਕਿ ਅੱਗ ਲੱਗੀ, ਫਿਰ ਸ਼ਨੀ ਨੂੰ ਫੋਨ ਲਾਇਆ, ਉਹਨੇ ਦੱਸਿਆ ਤੁਹਾਨੂੰ।
ਕਿੰਨੀ ਕੁ ਲੱਗੀ ਸੀ ਉਦੋਂ?
ਉਦੋਂ ਗਾੜੀ ਥੋੜੀ ਜਿਹੀ ਲੱਗੀ, ਉਸ ਤੋਂ ਬਾਅਦ ਮੱਗ ਹੀ ਜ਼ਿਆਦੀ।
ਇਹ ਕਿੰਨੇ ਕੀਤਾ ਹੋਊਗਾ ਇਸ ਤਰ੍ਹਾਂ?
ਇਹ ਕੈਮਰੇ 'ਚ ਪਤਾ ਲੱਗੂ।
ਆਵੇ ਕੈਮਰੇ ਲੱਗੇ ਉਹਨਾਂ ਦੇ ਨਾ।
ਆਵੇ ਲੱਗੇ ਆ, ਆਵੇ ਉੱਧਰ ਵੀ ਲੱਗੇ ਆ, ਉਹ ਸਾਹਮਣੇ ਜੱਟਾਂ ਦੇ ਵੀ ਲੱਗੇ।
ਪੁਲਿਸ ਨੂੰ ਫੋਨ ਕਰੀਏ?
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਭਾਈ ਗਗਨਦੀਪ ਸਿੰਘ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਨਕੋਦਰ ਏਰੀਏ ਚੋਂ ਆਇਆ।
ਕੀ ਮਾਮਲਾ ਜਿਹੜੀ ਤੁਹਾਡੀ ਗੱਡੀ ਨੂੰ ਅੱਗ ਲਾ ਦਿੱਤੀ ਗਈ ਹੈ?
ਇਹ ਭਾਜੀ ਵਿਆਹ ਵੇਖਣ ਆਏ ਸੀ, ਭਾਣਜੇ ਦਾ ਵਿਆਹ ਮੇਰੇ ਸਾਲੇ ਦਾ। ਤੇ ਰਾਤ ਤੇ ਬੰਦੇ ਆਏ, ਉਹ ਸੀਸੀ ਕੈਮਰੇ 'ਚ ਕੈਦ ਹੋ ਗਏ ਆ। ਵੀਡੀਓ ਉਹਨਾਂ ਦੀ ਸਾਡੇ ਕੋਲੇ ਆ ਗਈ ਆ। ਵੀਡੀਓ ਤੁਹਾਨੂੰ ਦੇ ਦਿਆਂਗੇ, ਬੰਦੇ ਅਸੀਂ ਪਛਾਣ ਲਏ ਆ।
ਕਿਸ ਚੀਜ਼ ਤੇ ਆਏ ਤੇ ਕਿੰਨੇ ਕੁ ਵਜੇ ਦੀ ਘਟਨਾ?
ਉਹ ਸਕੂਟਰੀ ਤੇ ਆਏ। 2 ਵਜੇ ਦੀ ਘਟਨਾ ਰਾਤ ਦੀ। ਤੇ ਪਹਿਲਾਂ ਪੈਟਰੋਲ ਪਾਉਂਦੇ ਆ ਗੱਡੀ ਦੇ ਵਿੱਚ, ਤੇਲ ਪਾਉਂਦੇ ਆ ਤੇ ਮਿੰਟ ਕੀ, ਇੱਕੋ ਮਿੰਟ ਲਾਉਂਦੇ ਆ, ਪੈਟਰੋਲ ਪਾ ਕੇ, ਤੀਲ ਲਾ ਕੇ ਤੇ ਨਾਲ ਹੀ ਚੜ੍ਹ ਕੇ ਤੇ ਫਰਾਰ ਹੋ ਜਾਂਦੇ।
ਕੋਈ ਸ਼ਰਾਰਤੀ ਅਨਸਰ ਜਾਂ ਕਿਸੇ ਨਾਲ ਲਾਗ ਡਾਟ ਤੁਹਾਡੀ?
ਨਹੀਂ, ਕਿਸੇ ਨਾਲ ਲਾਗ ਡਾਟ ਨਹੀਂ ਸਾਡੀ ਤੇ ਕਿਸੇ ਨਾਲ ਕੋਈ ਲਾਗ ਡਾਟ ਹੈ ਨਹੀਂ ਗੀ। ਸ਼ਰਾਰਤੀ ਅਨਸਰ ਹੀ ਆ। ਸ਼ਰਾਰਤੀ ਆ ਇਹ।
ਪ੍ਰਸ਼ਾਸਨ ਨੂੰ ਦੱਸ ਦਿੱਤਾ ਗਿਆ?
ਪ੍ਰਸ਼ਾਸਨ ਨੂੰ ਦੱਸਤਾ ਜੀ।
ਆਇਆ ਸੀ ਮੌਕਾ ਵੇਖਣ?
ਆਏ ਸੀ।
ਕੀ ਮੰਗ ਕੀ ਕਰਦੇ ਆ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਵੈਸੇ ਇਹਦੇ ਵਿੱਚ ਸਾਡੇ ਨਿਆਣੇ ਵੀ ਪਏ ਹੁੰਦੇ ਆ ਕਈ ਵਾਰੀ, ਕਿਉਂਕਿ ਗੱਡੀ ਦੇ ਵਿੱਚ ਖੁੱਲ੍ਹੀ, ਤੁਹਾਨੂੰ ਪਤਾ ਗੱਡੀ ਆ ਨੋਵਾ, ਅਸੀਂ ਨਿਆਣੇ ਹੀ ਪਾ ਲੈਂਦੇ ਵਿੱਚ। ਹੋ ਸਕਦਾ ਸਾਡੇ ਨਿਆਣਿਆਂ ਦਾ ਨੁਕਸਾਨ ਕਰਨ ਵਾਸਤੇ ਕੋਈ, ਬੱਚੇ ਸਾਡੇ ਵੀ ਸੜ ਸਕਦੇ ਸੀ। ਜਿੱਦਾਂ ਗੱਡੀ ਲੌਕ ਜਦੋਂ ਸੜ ਗਈ, ਮੁੜ ਕੇ ਲੌਕ, ਸੈਂਟਰ ਲੌਕ ਹੁੰਦੇ, ਲੌਕ ਤੇ ਖੁੱਲ੍ਹਣਾ ਹੀ ਨਹੀਂ। ਤੇ ਗੱਡੀ ਨੂੰ ਤੁਹਾਨੂੰ ਵੀਡੀਓ ਦੇ ਦਿੰਦੇ ਆ ਵਿੱਚ, ਸਰੋਤਿਆਂ ਨੂੰ ਦਿਖਾ ਲਿਓ ਵੀ ਅੱਧੇ ਸਕਿੰਟ ਤੋਂ ਪਹਿਲਾਂ ਐਡਾ ਧਮਾਕਾ, ਗੱਡੀ ਦੇ ਸਾਰੀ ਗੱਡੀ ਨੂੰ ਅੱਗ ਲੱਗ ਗਈ ਵੀ ਕੋਈ ਵਿੱਚ ਬੈਠਾ ਤਾਂ ਨਿਕਲਿਆ ਨਹੀਂ ਜਾਣਾ, ਸਭ ਵੀ ਸੜ ਜਾਣਾ ਸੀਗਾ।
ਹੂੰ।
ਤੇ ਕਤਲ ਦਾ ਇਰਾਦਾ ਲੈ ਕੇ ਆਏ ਸੀ ਵੀ ਜਿਹੜਾ ਕੋਈ ਵਿੱਚ ਹੋਊਗਾ ਉਹ ਵੀ ਸੜ ਜਾਵੇ।
ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਜੀ?
ਸਾਰੀ ਗੱਡੀ ਸੜ ਗਈ ਆ, ਤੁਹਾਡੇ ਸਾਹਮਣੇ ਹੀ ਆ ਭਾਜੀ, ਕੋਈ ਬਚਿਆ ਹੀ ਨਹੀਂ, ਕੁਛ ਵੀ ਨਹੀਂ ਬਚਿਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸਿਮਰਜੀਤ ਹੈ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਫਤਿਹਾਬਾਦ।
ਕੀ ਮਾਮਲਾ ਜਿਹੜਾ ਗੱਡੀ ਨੂੰ ਅੱਗ ਲਾ ਦਿੱਤੀ?
ਇਹ ਵੀਰੇ ਮਾਮਲਾ ਕੋਈ ਨਹੀਂ, ਨਾ ਸਾਡਾ ਕੋਈ ਕਿਸੇ ਨਾਲ ਦੁਸ਼ਮਣੀ ਆ, ਨਾ ਝਗੜਾ ਵਾ। ਇਹਨਾਂ ਨੇ ਸ਼ਰਾਰਤ ਕੀਤੀ ਆ। ਬੱਚੇ ਆ ਭਾਈ ਸਾਹਿਬ ਮੇਰੇ ਆ ਜੀ, ਬੱਚੇ ਮੇਰੇ ਦਾ ਵਿਆਹ ਸੀ, ਵਿਆਹ ਵੇਖਣ ਵਾਸਤੇ ਆਏ ਸੀ। ਉਹਨਾਂ ਨੇ ਜਦੋਂ ਆਏ ਹੈਗੇ, ਪਹਿਲੋਂ ਗੱਡੀ ਦੇ ਘੇਰੇ ਘੇਰੇ ਆਏ ਆ, ਫਿਰ ਉਹਨਾਂ ਨੇ ਉਹ ਗੁਆਂਢੀਆਂ ਦਾ ਅਰਲ ਬੰਦ ਕੀਤਾ ਵਾ ਤੇ ਉਹ ਜਦੋਂ ਕੀਲ ਸੁੱਟ ਕੇ ਇੱਕ ਸਕਿੰਟ ਤੋਂ ਪਹਿਲੋਂ ਨਿਕਲ ਜਾਂਦੇ ਆ।
ਹੂੰ।
ਅਟਵਾ ਤੇ ਆਏ ਆ, 2 ਮਿੰਟਾਂ 'ਚ ਲਾ ਕੇ ਅੱਗ ਗਾਂਹ ਗਏ। ਸਾਡਾ ਉਹਨਾਂ ਨਾਲ ਕੋਈ ਮਾਮਲਾ ਨਹੀਂ, ਕੋਈ ਝਗੜਾ ਨਹੀਂ ਸੀਗਾ, ਕੋਈ ਗੱਲਬਾਤ ਨਹੀਂ।
ਤੁਹਾਨੂੰ ਕਿੱਦਾਂ ਪਤਾ ਲੱਗਦਾ ਜੀ?
ਸਾਨੂੰ ਲਾਗੇ ਗੁਆਂਢੀਆਂ ਦਾ ਹੋਰ ਵਿਆਹ ਸੀਗਾ ਤੇ ਉਹ ਜਾਗੋ ਕੱਢ ਕੇ ਆਏ ਸੀਗੇ। ਉਹ ਕਿਤੇ ਲੰਮੇ ਲੰਮੇ ਪੈ ਗਏ। ਇੱਕ ਮੁੰਡਾ ਉਹਨਾਂ ਦਾ ਜਾਗਦਾ ਸੀ, ਉਹ ਕਿਤੇ ਕੋਠੇ ਆਪਣੇ ਤੇ ਚੜਿਆ। ਉਹਨੇ ਜਦੋਂ ਧਮਾਕਾ ਨਿਕਲਿਆ, ਉਹਨੇ ਵੇਖਿਆ, ਉਹਨੇ ਜਾ ਕੇ ਭੱਜ ਕੇ ਸਾਡਾ ਬੂਹਾ ਖੜਕਾਇਆ ਤੇ ਮੇਰਾ ਬੇਟਾ ਭੱਜ ਕੇ ਬਾਹਰ ਨਿਕਲਿਆ। ਉਹ ਕਹਿੰਦਾ, ਮਾਮੇ ਦੀ ਗੱਡੀ ਨੂੰ ਅੱਗ ਲਾ ਗਈ ਆ, ਮੁੰਡੇ ਪਤਾ ਨਹੀਂ ਕੌਣ ਲਾ ਗਿਆ ਜੇ ਅੱਗ, ਤੇ ਜਾਣ ਕੇ ਵੇਖੋ ਤੁਸੀਂ, ਕੋਈ ਅੱਗ ਲਾ ਗਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਪੁੱਤਰ ਜੀ ਕੋਲ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਗੱਲ ਦਾ। ਭਾਵੇਂ ਕੋਈ ਵੀ ਆ, ਜਦੋਂ ਚਲੇ ਹੀ ਗਏ ਲਾ ਕੇ ਤੇ ਉਹ ਸਾਨੂੰ ਕੋਈ ਇਸ ਗੱਲ ਦਾ ਕੋਈ ਨਹੀਂ ਹੈਗਾ, ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ। ਕੱਲ੍ਹ ਨੂੰ ਸਾਡੇ ਬੱਚੇ ਵਿੱਚ ਸੁੱਤੇ ਹੁੰਦੇ, ਹੋ ਸਕਦਾ ਕਿ ਸਾਡੇ ਬੱਚਿਆਂ ਨੂੰ ਵੀ ਅੱਗ ਲੱਗ ਸਕਦੀ।